ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ you tube channel R K Johal punjabi virsa ਤੇ। ਹਾਜ਼ਰ ਹੋਏ ਹਾਂ ਜੀ ਪ੍ਰੇਮ ਗੋਰਖੀ ਦੀ ਕਲਮ ਤੋਂ punjabi ਕਹਾਣੀ ਲੈ ਕੇ, ਦੁੱਧ ਧਾਰ। ਬਹੁਤ ਸੋਹਣੀ ਕਹਾਣੀ ਆ, ਅਖੀਰ ਤੱਕ ਜ਼ਰੂਰ ਸੁਣਨਾ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ love story. ਗੁਲਾਬ ਵੀ ਇਹੋ ਕਹਿੰਦੀ ਸੀ ਕਿ ਜੁਗਨੂ, ਇਹਦੇ ਵਿੱਚ ਤੇਰਾ ਕੋਈ ਕਸੂਰ ਨਹੀਂ। ਮੈਂ ਵੀ ਗੁਲਾਬ ਨੂੰ ਇਹੋ ਕਿਹਾ ਸੀ, ਗੁਲਾਬ ਤੂੰ ਹੀ ਦੱਸ ਭਲਾ ਮੇਰਾ ਕੀ ਕਸੂਰ ਆ? ਗੁਲਾਬ ਹੱਸ ਕੇ ਕਹਿਣ ਲੱਗੀ, ਕਸੂਰ ਤਾਂ ਮੇਰਾ ਵੀ ਕੋਈ ਨਹੀਂ। ਜੁਗਨੂ, ਚੱਲ ਆ ਉਹਨੂੰ ਲੱਭੀਏ ਜਿਹਦਾ ਕਸੂਰ ਆ। ਗੁਲਾਬ ਗੁੱਝਾ ਜਿਹਾ ਹੱਸੀ ਸੀ ਤੇ ਜ਼ੋਰ ਨਾਲ ਮੇਰਾ ਕੰਨ ਮਰੋੜ ਦਿੱਤਾ ਸੀ। ਮੈਂ ਭਜਨ ਭਾਜੀ ਨੂੰ ਕਹਿ ਸਕਦਾ ਸੀ, ਭਾਜੀ ਰੌਣੀ ਕੀਤੀ ਨੂੰ ਤੀਜਾ ਦਿਨ ਆ, ਖੇਤ ਹੁਣ ਬੱਤ ਤੇ ਆ, ਦੋ ਦਿਨ ਦੀ ਬਿਜਾਈ ਕਰ ਲੈਣ ਦਿਓ, ਫਿਰ ਮੈਂ ਵਿਹਲਾ ਹੀ ਆ। ਮੈਂ ਨਹੀਂ ਕਿਹਾ। ਚਲੋ ਮੈਂ ਨਹੀਂ ਕਿਹਾ ਤਾਂ ਉਹਨੂੰ ਕਿਹੜਾ ਨਹੀਂ ਸੀ ਪਤਾ। ਜੇ ਉਹ ਕੰਮ ਨੂੰ ਹੱਥ ਨਹੀਂ ਸੀ ਲਾਉਂਦਾ, ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹਨੂੰ ਖੇਤ ਬੰਨੇ ਦੀ ਹਾਲਤ ਦਾ ਪਤਾ ਹੀ ਨਹੀਂ। ਉਹਨੇ ਤਾਂ ਸਗੋਂ ਮੈਨੂੰ ਹੁਕਮ ਕਰ ਦਿੱਤਾ, ਜੁਗਨੂ ਸਿਆਂ ਤੈਨੂੰ ਬਈ ਭੈਣ ਜੀ ਨਾਲ ਜਾਣਾ ਪੈਣਾ ਪੰਜਾਂ ਸੱਤਾਂ ਦਿਨਾਂ ਲਈ, ਦੋ ਤਿੰਨ ਕਮੀਜ਼ਾਂ ਪੈਂਟਾਂ ਪਾ ਲੈ ਬੈਗ ਵਿੱਚ, ਮਗਰਲਾ ਫਿਕਰ ਨਾ ਕਰ ਤੂੰ, ਨੰਜੂ ਨੂੰ ਦੋ ਦਿਹਾੜੀਆਂ ਲੈ ਕੇ ਮੈਂ ਕਣਕ ਕੇਰ ਦੂੰ। ਭਜਨ ਭਾਜੀ ਨੇ ਗੱਲ ਹੀ ਮੁਕਾ ਦਿੱਤੀ। ਮੈਂ ਕਮੀਜ਼ਾਂ ਪੈਂਟਾਂ ਬੈਗ ਵਿੱਚ ਪਾ ਕੇ ਤਿਆਰ ਹੋ ਗਿਆ। ਮੈਂ ਸੋਚਿਆ ਫੁੱਫੜ ਹੋਰੀਂ ਗੰਨਾ ਮਿੱਲ ਤੇ ਸੁੱਟਣਾ ਹੋਣਾ ਜਾਂ ਫਿਰ ਕਣਕ ਦੀ ਬੀਜਣੀ ਹੋਊ, ਪਰ ਪਿੰਡ ਆ ਤੇ ਪਤਾ ਲੱਗਾ ਗੱਲ ਹੋਰ ਹੀ ਸੀ। ਭੂਆ ਜੀ ਦਾ ਵੱਡਾ ਘਰ ਸੀ, ਜ਼ਮੀਨ ਬਹੁਤ ਸੀ, ਪਰ ਘਰ ਦਾ ਸਾਰਾ ਢਾਂਚਾ ਹੀ ਹਿੱਲਿਆ ਪਿਆ ਸੀ। ਜਿੱਦਾਂ ਸਾਬਤ ਸਬੂਤੇ ਘੜੇ ਨੂੰ ਸੋਟਾ ਮਾਰ ਕੇ ਠੀਕਰ ਖਿਲਾਰ ਦਿੱਤੇ ਗਏ ਹੋਣ। ਦੋਨੋਂ ਵੱਡੀਆਂ ਕੁੜੀਆਂ ਵਿਆਹੀਆਂ। ਵੱਡੀ ਤਾਂ ਜਣੇਪੇ ਵਿੱਚ ਹੀ ਵਿਆਹ ਤੋਂ ਪੂਰਾ ਇੱਕ ਸਾਲ ਬਾਅਦ ਮੁੰਡੇ ਨੂੰ ਜਨਮ ਦੇ ਕੇ ਦਸਵੇਂ ਦਿਨ ਪੂਰੀ ਹੋ ਗਈ, ਹਸਪਤਾਲ ਵਿੱਚ ਹੀ। ਛੋਟੀ ਜਿੰਦੇ ਜੀ ਮਰਿਆਂ ਬਰਾਬਰ ਜੂਨ ਕੱਟ ਰਹੀ ਸੀ। ਉਹਦੇ ਨਿਆਣਾ ਨਿੱਕਾ ਵੀ ਹੈ ਨਹੀਂ ਸੀ। ਪ੍ਰਾਹੁਣਾ ਉਹਦਾ ਵੈਲੀ ਨਿਕਲਿਆ, ਸ਼ਹਿਰ ਇੱਕ ਕਤਲ ਕੇਸ ਵਿੱਚ ਫਸ ਗਿਆ ਤੇ ਸਜ਼ਾ ਕੱਟਣ ਜੇਲ੍ਹ ਜਾ ਬੈਠਾ। ਭੂਆ ਦਾ ਮੁੰਡਾ ਸੱਤਾ ਚੱਜ ਦਾ ਹੁੰਦਾ ਤਾਂ ਸਾਰੇ ਦੁੱਖ ਭੂਆ ਨੂੰ ਭੁੱਲ ਜਾਂਦੇ। ਉਹਨੂੰ ਤਾਂ ਸ਼ਰਾਬ ਐਸੀ ਚਿੰਬੜੀ ਸੀ ਕਿ ਲੱਥਣ ਦਾ ਨਾਂ ਨਹੀਂ ਸੀ ਲੈਂਦੀ। ਉਹਦੇ ਪੈਸਾ ਬਰਬਾਦ ਕਰਨ ਕਰਕੇ ਘਰ ਵਿੱਚ ਕਲੇਸ਼ ਪਿਆ ਰਹਿੰਦਾ। ਉਹਦੀ ਵਹੁਟੀ ਵੀ ਬਹੁਤੀ ਅਕਲਮੰਦ ਨਹੀਂ ਸੀ। ਉਸਨੇ ਤਾਂ ਇਸ ਘਰ ਨੂੰ ਸਾਂਭਣਾ ਸੀ, ਪਰ ਉਹ ਤਾਂ ਆਪਣੇ ਆਦਮੀ ਨੂੰ ਨਾ ਸਾਂਭ ਸਕੀ। ਭਲਾ ਜੇ ਇਸ ਘਰ ਕੋਲ ਇੰਨੀ ਜ਼ਮੀਨ ਜਾਇਦਾਦ ਨਾ ਹੁੰਦੀ ਤਾਂ ਕੀ ਹਾਲ ਹੁੰਦਾ ਇਹਨਾਂ ਸਾਰਿਆਂ ਦਾ।
ਮਿੱਟੀ ਬਣਾ ਦਿੱਤਾ ਇਸ ਬੇਜ਼ਬਾਨ ਜ਼ਮੀਨ ਨੇ ਲੱਖਾਂ ਮੁੰਡਿਆਂ ਨੂੰ। ਪਰਿਵਾਰਾਂ ਦੇ ਪਰਿਵਾਰ ਅੰਨ੍ਹੇ ਹੋ ਕੇ ਬਹਿ ਗਏ ਨੇ ਲੰਮੀਆਂ ਚੌੜੀਆਂ ਜ਼ਮੀਨਾਂ ਦੇ ਸਿਰ ਉੱਪਰ। ਜੇ ਇਸ ਘਰ ਵਿੱਚ ਕੰਮ ਕਰਨ ਵਾਲਾ ਫੁੱਫੜ ਨਾ ਹੋਵੇ ਤਾਂ ਕਿੱਦਾਂ ਚੱਲੇ ਗੱਡੀ ਘਰ ਦੀ? ਉਹਨੇ ਚਾਰ ਨੌਕਰ ਰੱਖ ਕੇ ਕੰਮ ਤੋਰਿਆ ਹੋਇਆ। ਕੁਦਰਤ ਨੇ ਕੁਦਰਤ ਨੇ ਤਾਂ ਜੋ ਬੰਦੇ ਨਾਲ ਕਰਨਾ ਹੈ ਉਹ ਕਰਦੀ ਹੈ, ਪਰ ਬੰਦਾ ਵੀ ਬਹੁਤੀ ਵਾਰੀ ਆਪੇ ਹੀ ਆਪਣੇ ਆਪ ਨੂੰ ਘੁੰਮਣ ਘੇਰੀਆਂ ਵਿੱਚ ਪਾਈ ਤੁਰਿਆ ਜਾਂਦਾ। ਵੱਡੀ ਕੁੜੀ ਮਰ ਗਈ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ, ਪਰ ਭੂਆ ਨੂੰ ਕੀ ਲੋੜ ਸੀ ਉਹਦੇ ਵਰੀਣੇ ਤੇ ਗਈ ਨੂੰ ਫੁੱਲ ਭਰਦਾ ਜਵਾਕ ਚੁੱਕ ਕੇ ਘਰ ਲਿਆਉਣ ਦੀ। ਭੂਆ ਨੇ ਜਵਾਕ ਨੂੰ ਗੋਦ ਚੁੱਕਿਆ ਤੇ ਨਾਲ ਹੀ ਕਹਿਣ ਲੱਗੀ, ਕਾਕਾ ਪ੍ਰੀਤਮ ਸਿਆਂ, ਤੈਨੂੰ ਧੀ ਦੇ ਕੇ ਪੁੱਤ ਬਣਾਇਆ ਸੀ ਬੱਚਿਆ, ਮਹਾਰਾਜ ਸੁੱਖ ਰੱਖੇ, ਤੈਨੂੰ ਪੁੱਤ ਹੀ ਬਣਾ ਕੇ ਰੱਖੂੰ। ਮੈਂ ਪਾਲੂੰ ਇਸ ਜਵਾਕ ਨੂੰ, ਮੇਰੀ ਧੀ ਗੁਲਾਬ ਪਾਲੂ ਇਹਨੂੰ। ਭਾਈ ਸਬਰ ਰੱਖੀਂ ਦੋ ਚਾਰ ਸਾਲ, ਸੰਤੋਖ ਬੜੀ ਵੱਡੀ ਚੀਜ਼ ਹੁੰਦੀ ਹੈ। ਪਰ ਸਰਦਾਰਨੀਏ, ਗੁਲਾਬ ਤਾਂ ਅਜੇ। ਪ੍ਰੀਤਮ ਸਿੰਘ ਦੀ ਮਾਂ ਬੋਲ ਪਈ ਸੀ, ਪਰ ਭੂਆ ਜੀ ਨੇ ਉਹਦੇ ਮੂੰਹ ਦੀ ਗੱਲ ਹੀ ਬੋਚ ਕੇ ਕਿਹਾ ਸੀ, ਭੈਣ, ਕੁੜੀਆਂ ਤੇ ਡੇਕਾਂ ਨੂੰ ਵਧਦਿਆਂ ਦੇਰ ਨਹੀਂ ਲੱਗਦੀ, ਮਹਾਰਾਜ ਤੋਂ ਸੁੱਖ ਮੰਗੋ ਤੁਸੀਂ। ਸਾਰਾ ਮੋਹ ਸੀ ਘਰ ਜਾਇਦਾਦ ਦਾ। ਪ੍ਰੀਤਮ ਘਰ 'ਚ ਇਕੱਲਾ ਮੁੰਡਾ ਸੀ, ਦੋ ਭੈਣਾਂ, ਜ਼ਮੀਨ ਬਥੇਰੀ ਸੀ, ਦੋ ਗੱਡੀਆਂ ਚੱਲਦੀਆਂ ਸੀ, ਫਿਰ ਨਾਨਕੀ ਵੀ ਢੇਰੀ ਖੜ੍ਹੀ ਸੀ। ਭੂਆ ਨੂੰ ਲਾਲਚ ਮਾਰ ਗਿਆ। ਗੁਲਾਬ ਤਾਂ ਉਦੋਂ ਅਜੇ ਪੰਜਵੀਂ ਜਮਾਤ ਵਿੱਚ ਪੜ੍ਹਦੀ ਸੀ। ਜਦੋਂ ਉਹ ਦਸਵੀਂ ਵਿੱਚ ਚੜ੍ਹੀ ਤਾਂ ਉਹਨੂੰ ਭਿਣਕ ਪਈ ਵੱਡੇ ਜੀਜੇ ਨਾਲ ਵਿਆਹ ਦੀ। ਵਿਆਹ ਨਹੀਂ, ਉਹਦੀਆਂ ਅੱਖਾਂ ਅੱਗੇ ਭਾਜੀ ਸੱਤੇ ਤੋਂ ਵੀ ਵੱਡਾ, ਧੌਲਿਆਂ ਨਾਲ ਭਰੀ ਦਾੜ੍ਹੀ ਵਾਲਾ, ਟੇਢੀ ਜਿਹੀ ਐਵੇਂ ਕੌਵੇਂ ਜਿਹੀ ਪੱਗ ਬੰਨ੍ਹਣ ਵਾਲਾ ਪ੍ਰੀਤਮ ਸਿੰਘ ਆ ਖੜ੍ਹਿਆ। ਉਹ ਦੌੜ ਕੇ ਮਾਂ ਕੋਲ ਆਈ ਸੀ, ਮੰਮੀ, ਕੀ ਸੱਚੀ ਮੇਰਾ ਵਿਆਹ ਜੀਜੇ ਪ੍ਰੀਤਮ ਨਾਲ ਹੋਣਾ? ਤਰਵਕ ਗਈ ਸੀ ਮਾਂ, ਘਬਰਾ ਗਈ ਤੇ ਡਰ ਕੇ ਉਹਨੇ ਧੀ ਦੇ ਖੁੱਲ੍ਹੇ ਮੂੰਹ ਦੇ ਧੁਰ ਅੰਦਰ ਝਾਕਿਆ ਸੀ, ਮੈਂ ਜਿਵੇਂ ਨੀਂਦ ਤੋਂ ਜਾਗੀ ਹੋਵੇ। ਉਹ ਹੜਬੜਾ ਕੇ ਬੋਲੀ ਸੀ, ਨੀ ਬੇਵਕੂਫੇ, ਤੈਨੂੰ ਕੌਣ ਕਹਿੰਦਾ? ਮੈਨੂੰ ਦੱਸ, ਤੈਨੂੰ ਸਿਖਾਇਆ ਕਿਹਨੇ ਆ? ਕਿਉਂ ਤੂੰ ਦੂਸਰਿਆਂ ਦੇ ਘਰੀਂ ਤੁਰੀ ਰਹਿੰਦੀ ਆ? ਨੀ ਜਵਾਕੜੀਏ, ਤੇਰੇ ਕੋਈ ਕੰਨ ਭਰਦਾ? ਇਸ ਗੱਲ ਨੂੰ ਲੈ ਕੇ ਭੂਆ ਕਿਹਦੇ ਕਿਹਦੇ ਨਾਲ ਲੜੀ, ਕਿਹਨੂੰ ਕਿਹਨੂੰ ਤਾੜਿਆ ਘੂਰਿਆ, ਉਹ ਕੋਈ ਕਰਨ ਵਾਲੀ ਗੱਲ ਨਹੀਂ। ਦੱਸਣ ਵਾਲੀ ਗੱਲ ਤਾਂ ਇਹ ਆ ਕਿ ਜਵਾਨ ਹੋ ਰਹੀ ਗੁਲਾਬ ਦੇ ਦਿਮਾਗ ਵਿੱਚ ਇਸ ਗੱਲ ਨੇ ਗੰਢ ਪਾ ਦਿੱਤੀ। ਹੌਲੀ ਹੌਲੀ ਉਹ ਆਪਣੇ ਹਾਸੇ ਤੇ ਖੁਸ਼ੀਆਂ ਤੋਂ ਹੀ ਦੂਰ ਹੋਣ ਲੱਗੀ।
ਜਿਸ ਮੁੰਡੇ ਨੂੰ ਇਹ ਗੋਦ ਚੁੱਕ-ਚੁੱਕ ਖਿਡਾਇਆ ਸੀ, ਕਦੇ ਉਹ ਉਹਦੇ ਵੱਲ ਟਿਕ-ਟਿਕੀ ਲਾ ਕੇ ਦੇਖਣ ਲੱਗਦੀ। ਕਦ ਉਹਦੇ ਤੋਂ ਤ੍ਰਹਿ ਜਾਂਦੀ। ਉਹ ਹਮੇਸ਼ਾ ਉਹਦੇ ਨਾਲ ਸੌਂਦਾ ਸੀ, ਹੁਣ ਉਹਨੂੰ ਨਾਲ ਨਾ ਪਾਉਂਦੀ। ਉਹਨੇ ਉਹਦਾ ਸਿਰ ਵਾਹੁਣਾ ਛੱਡ ਦਿੱਤਾ। ਜਦੋਂ ਉਹ ਉਹਦੇ ਪਿੱਛੇ-ਪਿੱਛੇ ਗਾਵ ਮਾਸੀ ਗਾਵ ਮਾਸੀ ਕਰਦਾ ਫਿਰਦਾ, ਉਹ ਖਿਝ ਜਾਂਦੀ। ਤੈਨੂੰ ਮੰਮੀ ਨਹੀਂ ਦਿਸਦੀ? ਜਾ ਤਾਂ ਮੰਮੀ ਕੋਲ ਗਧਿਆ। ਬੱਚਾ ਰੋਣ ਬਹਿ ਜਾਂਦਾ। ਇੱਕ ਦਿਨ ਗੁਲਾਬ ਨੇ ਆਪਣੀ ਭਾਬੀ ਦਾ ਹੱਥ ਫੜਿਆ ਤੇ ਪਿਛਲੇ ਅੰਦਰ ਲੈ ਗਈ। ਭਾਬੀ ਦੇ ਗਲ ਵਿੱਚ ਬਾਹਾਂ ਪਾ ਕੇ ਬੋਲੀ, "ਏ ਭਾਬੀ, ਸੱਚੋ ਸੱਚ ਦੱਸ, ਪ੍ਰੀਤਮ ਜੀਜੇ ਦੀ ਕਿੰਨੀ ਉਮਰ ਹੋਊ? ਮੇਰੇ ਹਿਸਾਬ ਨਾਲ ਤਾਂ ਉਹ ਮੇਰੇ ਤੋਂ ਵੀਹ ਦੇ ਲਾਗੇ ਛਾਗੇ ਵੱਡਾ ਹੋਊ। ਭਾਬੀ, ਤੂੰ ਮੰਮੀ ਨੂੰ ਕਿਉਂ ਨਹੀਂ ਇਸ ਕੰਮ ਤੋਂ ਰੋਕਦੀ? ਹਾਏ ਅੜੀਏ, ਤੂੰ ਵੀ ਤਾਂ ਮੇਰੀ ਵੱਡੀ ਭੈਣ ਬਰਾਬਰ ਹੀ ਐ, ਤੂੰ ਕਿਉਂ ਨਹੀਂ ਮੇਰਾ ਸਾਥ ਦਿੰਦੀ? ਨਾ ਤੂੰ ਹੀ ਦੱਸ, ਮੈਂ ਵੀ ਗੋਲੀਆਂ ਦਾ ਫੱਕਾ ਮਾਰ ਕੇ ਅੰਦਰ ਪੈ ਜਾਵਾਂ ਦੇਬੋ ਕੀ ਸੀਤੇ ਵਾਂਗੂ? ਨਹੀਂ ਤਾਂ ਚੋਈ ਵਾਲਾ ਖੂਹ ਤਾਂ ਦਿਸਦਾ ਹੀ ਆ। ਭਾਬੀ, ਮੈਂ ਤਾਂ ਕਦੇ ਵੀ ਮਰਨ ਬਾਰੇ ਨਹੀਂ ਸੋਚਿਆ। ਮੈਂ ਤਾਂ ਰੱਜ-ਰੱਜ ਕੇ ਜੀਣਾ ਚਾਹੁੰਦੀ ਹਾਂ, ਹੁੱਬ-ਹੁੱਬ ਕੇ, ਉੱਡ-ਉੱਡ ਕੇ। ਭਾਬੀ, ਇਸ ਮੰਮੀ ਨੂੰ ਕੀ ਹੋ ਗਿਆ?" ਬੋਲਦੀ ਬੋਲਦੀ ਗੁਲਾਬ ਭੁੱਬਾਂ ਮਾਰ-ਮਾਰ ਰੋਣ ਲੱਗੀ। ਉਹਨੇ ਆਪਣੀ ਭਾਬੀ ਨੂੰ ਵੀ ਰੁਆ ਦਿੱਤਾ ਸੀ। ਪ੍ਰੀਤਮ ਸਿਉਂ ਦੇ ਗੇੜੇ ਵੀ ਹੁਣ ਵਧਣ ਲੱਗੇ ਸੀ। ਪਹਿਲਾਂ ਉਹ ਤਿੰਨੀ ਮਹੀਨੀ ਗੇੜਾ ਮਾਰਦਾ, ਆਪਣੇ ਮੁੰਡੇ ਨੂੰ ਪਿਆਰ ਦਿੰਦਾ ਤੇ ਚਲਾ ਜਾਂਦਾ। ਹੁਣ ਆਉਂਦਾ ਤਾਂ ਗੱਲ-ਗੱਲ ਤੇ ਗੁਲਾਬ ਨੂੰ ਬੁਲਾਉਂਦਾ। ਸਾਰਾ ਸਾਰਾ ਦਿਨ ਬੈਠਾ ਰਹਿੰਦਾ ਤੇ ਲੰਘਦੀ ਵੜਦੀ ਭੂਆ ਜੀ ਨੂੰ ਟਕੋਰਦਾ, ਮੰਮੀ ਜੀ ਹੁਣ ਕਰੋ ਜੀ। ਮਾਮੇ ਹੁਣੀ ਹੁਣ ਫੇਰ ਸਾਕ ਲੈ ਕੇ ਆਏ ਸੀ। ਚਾਚੀ ਵੀ ਬੀਬੀ ਦੁਆਲੇ ਹੋਈ ਬੈਠੀ ਸੀ ਇੱਕ ਦਿਨ, ਆਖੇ ਪ੍ਰੀਤਮ ਨੂੰ ਅਮਰੀਕਾ ਭੇਜ ਦਿੰਦੇ ਆ। ਪ੍ਰੀਤਮ ਸਿਆਂ ਪੁੱਤ, ਹੁਣ ਟਾਈਮ ਹੀ ਕੀ ਰਹਿ ਗਿਆ, ਮਹੀਨਾ ਕੁ ਹੋਰ ਕੱਢ। ਮੈਂ ਤੈਨੂੰ ਕਿਹਾ ਸੀ ਭਾਈ ਸਬਰ ਰੱਖੀਂ। ਭੂਆ ਜੀ ਉਹਦਾ ਮੋਢਾ ਥਾਪੜ ਕੇ ਕਹਿੰਦੀ। ਪ੍ਰੀਤਮ ਨੇ ਤਾਂ ਹੁਣ ਦਾੜ੍ਹੀ ਨੂੰ ਡਾਈ ਕਰਨਾ ਸ਼ੁਰੂ ਕਰ ਦਿੱਤਾ ਸੀ। ਡਾਈ ਵੀ ਕਰਦਾ ਤੇ ਬੰਨ੍ਹਦਾ ਵੀ ਸੀ। ਬਿਨਾਂ ਸ਼ੱਕ ਉਹ ਹੁਣ ਅੱਗੇ ਵਾਂਗ ਢਲਦੀ ਉਮਰ ਦਾ ਨਹੀਂ ਸੀ ਲੱਗਦਾ। ਕਈ ਵਾਰੀ ਜਦੋਂ ਭੂਆ ਗੁਲਾਬ ਦੇ ਨਿੱਖਰ ਰਹੇ ਰੰਗ ਰੂਪ ਵੱਲ ਦੇਖਦੀ ਤਾਂ ਲੰਮਾ ਹਉਕਾ ਭਰਦੀ। ਉਹਦੇ ਮਨ 'ਚੋਂ ਆਵਾਜ਼ ਆਉਂਦੀ, ਉਹ ਇਹ ਹਵਾ 'ਚ ਉੱਕਰਿਆ ਰਿਸ਼ਤਾ ਤੜਕ ਕਰਕੇ ਤੋੜ ਦੇਵੇ। ਨਾ ਕਰੇ ਇਹ ਪਾਪ ਆਪਣੀ ਧੀ ਨਾਲ। ਕੀ ਕਹੂ ਜੱਗ ਮੈਨੂੰ? ਪਰ ਉਹ ਕਦੇ ਵੀ ਹੌਸਲਾ ਨਾ ਕਰ ਸਕੀ। ਆਪਣੇ ਅੰਦਰੋਂ ਉੱਠਦੇ ਖਿਆਲਾਂ ਉੱਤੇ ਉਹ ਆਪ ਹੀ ਮਿੱਟੀ ਦੇ ਬੁੱਕ ਭਰ-ਭਰ ਪਾਈ ਜਾਂਦੀ। ਦਸਵੀਂ ਪਾਸ ਕਰਨ ਬਾਅਦ ਵੱਡੇ ਸਕੂਲ 'ਚ ਗੁਲਾਬ ਪੜ੍ਹਨ ਜਾ ਲੱਗੀ ਸੀ। ਤਿੰਨ ਮਹੀਨੇ ਹੋਏ ਸੀ ਸਕੂਲ ਆਉਂਦੀ ਨੂੰ ਜਦੋਂ ਉਹਨੂੰ ਪਹਿਲਾ ਦੌਰਾ ਪਿਆ। ਗੁਲਾਬ ਦੇ ਨਾਲ ਪੜ੍ਹਨ ਜਾਂਦੀਆਂ ਕੁੜੀਆਂ ਨੇ ਘਰ ਆ ਕੇ ਸਾਰੀ ਬੀਤੀ ਗੱਲ ਦੱਸੀ ਤਾਂ ਭੂਆ ਫੁੱਫੜ ਨੂੰ ਯਕੀਨ ਨਾ ਆਵੇ।
ਸਾਡੇ ਤਾਂ ਜਦ ਗੋਤ 'ਚ ਨਾ ਇਹੋ ਜਿਹੇ ਦੌਰੇ ਤੇ ਬਿਮਾਰੀਆਂ, ਸਾਡੀ ਤਾਂ ਗੁਲਾਬ ਨੌ ਬਰ ਨੌ ਦਿਸਦੀ ਐ, ਤੀਵੀਂ ਆਦਮੀ ਕਹਿਣ ਲੱਗੇ। ਪਰ ਦੂਸਰਾ ਦੌਰਾ ਸੂਰਜ ਛਿਪਣ ਤੋਂ ਘੜੀ ਪਹਿਲਾਂ ਘਰ ਦੇ ਵਿਹੜੇ ਵਿੱਚ ਹੀ ਆ ਪਿਆ। ਗੁਲਾਬ ਚੀਕ ਮਾਰ ਕੇ ਭੋਏਂ ਤੇ ਡਿੱਗ ਪਈ। ਉਹਦੇ ਹੱਥ ਪੈਰ ਮੁੜ ਗਏ ਤੇ ਅੱਖਾਂ ਅੱਟੀਆਂ ਗਈਆਂ। ਮੂੰਹ 'ਚੋਂ ਥੁੱਕ ਨਿਕਲ ਆਇਆ। ਭੂਆ ਵੱਡੇ ਗੇਟ 'ਚ ਖੜ੍ਹੀ ਕਿਸੇ ਨਾਲ ਗੱਲਾਂ ਕਰ ਰਹੀ ਸੀ। ਗੁਲਾਬ ਵੱਲ ਵੇਖ ਕੇ ਦੌੜੀ ਆਈ, ਕੀ ਹੋ ਗਿਆ ਓਏ ਮੇਰੀ ਧੀ ਨੂੰ? ਸਾਂਭਿਓ ਓਏ ਲੋਕੋ। ਰੋਣ ਵਰਗਾ ਮੂੰਹ ਬਣਾਈ ਭੂਆ ਨੇ ਗੁਲਾਬ ਨੂੰ ਫੜਿਆ। ਅੰਦਰੋਂ ਸੱਤੇ ਦੀ ਵਹੁਟੀ ਵੀ ਆ ਗਈ। ਸੱਤੇ ਦਾ ਮੁੰਡਾ ਫੁੱਫੜ ਨੂੰ ਖੇਤਾਂ 'ਚ ਸੱਦਣ ਦੌੜ ਗਿਆ। ਦੌਰੇ ਹੌਲੀ-ਹੌਲੀ ਦਸੀਂ ਪੰਦਰੀਂ ਦਿਨੀਂ ਪੈਣ ਲੱਗੇ। ਹੁਣ ਤਾਂ ਗੁਲਾਬ ਕਈ ਵਾਰੀ ਇੱਧਰਲੀਆਂ ਉੱਧਰਲੀਆਂ ਮਾਰਨ ਲੱਗਦੀ। ਉਹ ਕਿਸੇ ਨੂੰ ਗਾਲ੍ਹਾਂ ਦੇਣ ਲੱਗਦੀ, ਬਸ ਅਵਾ-ਤਵਾ ਬੋਲੀ ਜਾਂਦੀ, ਕਿਸੇ ਫਸਾਦਨ ਬੁੜ੍ਹੀ ਵਾਂਗ। ਗੁਲਾਬ ਦੀ ਇਹ ਹਾਲਤ ਵੇਖ ਕੇ ਘਰ ਦੇ ਨਿਆਣੇ ਤਾਂ ਡਰਦੇ ਹੀ ਸੀ, ਮੌਤ ਦੀ ਵਹੁਟੀ ਵੀ ਭੈ ਖਾਣ ਲੱਗੀ। ਇੱਧਰ-ਉੱਧਰ ਸੁਣ ਸੁਣਾ ਕੇ ਭੂਆ ਨੇ ਦੋ ਤਿੰਨ ਸਿਆਣੇ ਵੀ ਘਰ ਸੱਦੇ। ਹੱਥ ਹੌਲਾ ਕਰਾਇਆ। ਧਾਗੇ ਤਵੀਤ ਵੀ ਗੁਲਾਬ ਦੇ ਗਲ ਵਿੱਚ ਪਾਏ, ਪਰ ਗੁਲਾਬ ਨੂੰ ਰੱਤੀ ਭਰ ਫਰਕ ਨਾ ਪਿਆ। ਕਈਆਂ ਦੀ ਸਲਾਹ ਸੁਣ ਕੇ ਹੀ ਭੂਆ ਨੇ ਫੈਸਲਾ ਕੀਤਾ ਸੀ ਪਹਾੜਾਂ ਵਾਲੇ ਬਾਬੇ ਦੇ ਡੇਰੇ ਜਾਣ ਲਈ। ਬੀਬੀ, ਉੱਥੇ ਤਾਂ ਜਾਂਦਿਆਂ ਹੀ ਗੁਲਾਬ ਨੂੰ ਰਾਮ ਆ ਜਾਣਾ। ਬਾਬੇ ਦੀ ਜੂਹ 'ਚ ਪੈਰ ਰੱਖਿਆ ਨਹੀਂ ਤੇ ਰਾਮ ਆਇਆ ਨਹੀਂ। ਇੰਨੀ ਸ਼ਕਤੀ ਆ ਬਾਬੇ 'ਚ। ਪੰਜ ਚੌਕੀਆਂ ਚੌਂਕੀਆਂ ਭਰ ਲਈਂ ਉੱਥੇ ਰਹਿ ਕੇ। ਇੱਕ ਨੇ ਨਹੀਂ, ਕਈਆਂ ਨੇ ਸਲਾਹ ਦਿੱਤੀ ਸੀ ਭੂਆ ਨੂੰ। ਭੂਆ ਉੱਠੀ ਤੇ ਭਜਨ ਭਾਜੀ ਕੋਲ ਆ ਗਈ। ਭੂਆ ਜੀ ਵੱਡੇ ਬੀਜੀ ਨੂੰ ਲੈਣ ਆਈ ਸੀ, ਪਰ ਉਹਨੇ ਕਿਹਾ, ਮਲਕੀਤ ਕੁਰੇ ਪੁੱਤ, ਆਪਾਂ ਤੀਵੀਆਂ ਮਾਨੀਆਂ ਜਵਾਨ ਕੁੜੀ ਨੂੰ ਸਾਂਭਣਾ ਆਪਣੇ ਵੱਸ ਦੀ ਗੱਲ ਆ ਭਲਾ? ਕਿਸੇ ਮਨੁੱਖ ਨੂੰ ਨਾ ਲੈ ਨਾਲ। ਧੀਏ, ਸਿਆਣੀ ਗੱਲ ਤਾਂ ਇਹੋ ਆ। ਬੀਜੀ, ਮਨੁੱਖ ਕਿਹੜੇ ਨੂੰ ਲਵਾਂ? ਮੂਰਾ ਸੱਤਾ ਕਿੱਥੇ ਚਲਾ ਜਾਊ ਮੇਰੇ ਨਾਲ ਸ਼ਰਾਬੀ ਸਾਰੇ ਜੱਗ ਦਾ। ਗੁਲਾਬ ਦਾ ਪਾਪਾ ਤਾਂ ਕਿੱਦਾਂ ਜਾ ਸਕਦਾ? ਕਿਹੜਾ ਹੈਗਾ ਮੈਨੂੰ ਦੱਸ ਤੂੰ। ਭੈਣ ਜੁਗਨੂ ਨੂੰ ਭੇਜਾਂ ਨਾਲ? ਗੱਲ ਕਰ। ਭਜਨ ਸਿਉਂ ਨੇ ਕਿਹਾ, ਲੈ ਇੱਧਰ ਤਾਂ ਖਿਆਲ ਹੀ ਨਹੀਂ ਗਿਆ ਸਾਡਾ। ਭਜਨ ਉਹਨੂੰ ਭੇਜ ਇਹਦੇ ਨਾਲ। ਬੀਜੀ ਨੇ ਫੈਸਲਾ ਮੁਕਾ ਦਿੱਤਾ ਸੀ। ਮੂੰਹ ਹਨੇਰੇ ਅਸੀਂ ਘਰੋਂ ਤੁਰੇ। ਭੂਆ ਜੀ, ਗੁਲਾਬ ਤੇ ਮੈਂ। ਫੁੱਫੜ ਜੀ ਸ਼ਹਿਰ ਤੱਕ ਛੱਡਣ ਆਏ ਟਰੈਕਟਰ ਉੱਤੇ। ਦੋ ਕੰਬਲ ਸੀ ਸਾਡੇ ਕੋਲ, ਪਿੰਨੀਆਂ ਤੇ ਖੋਏ ਵਾਲਾ ਪੀਪਾ, ਇੱਕ ਸਟੋਵ। ਅਸੀਂ ਕਈ ਬੱਸਾਂ ਬਦਲੀਆਂ ਤੇ ਦੁਪਹਿਰਾ ਢਲਦੇ ਨੂੰ ਦੂਰ ਪਹਾੜੀਆਂ ਵਿੱਚ ਘਿਰੇ ਬਾਬੇ ਦੇ ਡੇਰੇ ਆ ਪਹੁੰਚੇ। ਭੂਆ ਦੱਸਦੀ ਸੀ ਉਹ ਆਪਣੇ ਵਿਆਹ ਤੋਂ ਪਹਿਲਾਂ ਇੱਕ ਸੰਗ ਨਾਲ ਇੱਥੇ ਆਈ ਸੀ। ਹੁਣ ਤਾਂ ਡੇਰੇ ਦਾ ਰੂਪ ਰੰਗ ਹੀ ਬਦਲ ਗਿਆ ਸੀ। ਉਦੋਂ ਤਾਂ ਇੱਕ ਸਮਾਧ ਹੀ ਹੁੰਦੀ ਸੀ ਜਿੱਥੇ ਡੋਲੀਆਂ ਖੇਲਦੀਆਂ ਸੀ। ਹੁਣ ਤਾਂ ਚੌ ਮੰਜ਼ਲੇ ਖੜ੍ਹੇ ਸੀ ਤੇ ਸੰਗਤ ਵੀ ਬਹੁਤ ਸੀ।
ਪੁੱਛ ਪੁਛਾ ਕੇ ਭੂਆ ਮੈਨੂੰ ਨਾਲ ਲੈ ਕੇ ਗਈ ਤੇ ਛੇ ਕੰਬਲ ਤੇ ਦਰੀ ਮੈਨੂੰ ਚੁਕਾ ਕੇ ਇੱਕ ਕਮਰੇ ਵਿੱਚ ਆ ਗਈ। ਇਹ ਘਰ ਵਰਗੀ ਗੱਲ ਸੀ। ਲੰਗਰ ਚੱਲਦਾ ਸੀ, ਇੱਕ ਪਾਸੇ ਪ੍ਰਸ਼ਾਦਾ ਸੀ ਤੇ ਇੱਕ ਪਾਸੇ ਚਾਹ। ਦੁੱਧ ਬਾਹਰੋਂ ਦੁਕਾਨ ਤੋਂ ਵਾਧੂ ਮਿਲਦਾ ਸੀ। ਮੈਂ ਦਰੀ ਵਿਛਾ ਕੇ ਪਹਿਲਾਂ ਕੰਬਲ ਰੱਖੇ, ਹੋਰ ਸਮਾਨ ਰੱਖਣ ਹੀ ਲੱਗਾ ਸੀ ਕਿ ਗੁਲਾਬ ਧੜਾਂ ਕਰਕੇ ਡਿੱਗ ਪਈ। ਉਹਨੂੰ ਦੌਰਾ ਪੈ ਗਿਆ ਸੀ। ਚੁੱਪਚਾਪ ਭੂਆ ਉਹਨੂੰ ਸਾਂਭਣ ਲੱਗੀ। ਮੈਂ ਪਾਣੀ ਗੁਲਾਬ ਦੇ ਮੂੰਹ 'ਚ ਪਾਇਆ, ਉਹਦੇ ਹੱਥ ਪੈਰ ਝੱਸੇ, ਸਿਰ ਝੱਸਿਆ ਤਾਂ ਉਹ ਬਹਿ ਕੇ ਬੋਲਣ ਲੱਗੀ। ਫਿਰ ਸਿਰ ਮਾਰਨ ਲੱਗੀ। ਹੌਲੀ ਹੌਲੀ ਆਪੇ ਸ਼ਾਂਤ ਹੋ ਗਈ। ਇਹਦੀਆਂ ਪਾਤਲੀਆਂ ਝੱਸ ਵੇ ਜੁਗਨੂ, ਤਕੜੀ ਹੋ ਮੇਰੀ ਧੀ, ਦੇਖ ਤਾਂ ਆਪਾਂ ਹੁਣ ਬਾਬੇ ਦੇ ਆ ਗਏ ਆਂ। ਮੇਰੇ ਛਿੰਦੇ ਪੁੱਤ ਨੂੰ ਆਰਾਮ ਆ ਜਾਣਾ ਹੁਣ। ਵੇ ਜੁਗਨੂਆ, ਹੁਣ ਆਪਣੀ ਗੁਲਾਬ ਨੇ ਠੀਕ ਹੋ ਜਾਣਾ। ਭੂਆ ਜੀ ਨਾਲੇ ਗੁਲਾਬ ਦੇ ਹੱਥ ਘੁੱਟਦੇ, ਕਦੇ ਮੂੰਹ ਨੂੰ ਦੁਲਾਰਦੇ ਤੇ ਕਦੇ ਵਾਲਾਂ ਵਿੱਚ ਹੱਥ ਫੇਰਦੇ ਬੋਲੀ ਜਾਂਦੇ ਸੀ। ਭੂਆ ਜੀ ਨੇ ਤੜਕੇ ਹੀ ਜਗਾ ਦਿੱਤਾ ਕਿਉਂਕਿ ਦੁੱਧ ਧਾਰ ਹੇਠਾਂ ਗੁਲਾਬ ਨੂੰ ਨਹਾਉਣ ਲਈ ਲੈ ਕੇ ਜਾਣਾ ਸੀ। ਗੁਲਾਬ ਬਾਥਰੂਮ ਗਈ ਤਾਂ ਭੂਆ ਜੀ ਕਹਿਣ ਲੱਗੇ, ਦੇਖ ਬੱਚੇ, ਹੋ ਸਕਦਾ ਗੁਲਾਬ ਨਾ ਨੁੱਕਰ ਕਰੇ ਨਹਾਉਣ ਜਾਣ ਤੋਂ, ਪਰ ਆਪਾਂ ਲੈ ਕੇ ਚੱਲਣਾ, ਫੇਰ ਹੀ ਚੌਂਕੀ ਭਰਨੀ ਹੈ। ਇਹਨੂੰ ਫੜ ਕੇ ਦੁੱਧ ਧਾਰ ਹੇਠਾਂ ਕਰਨਾ, ਧਿਆਨ ਰੱਖੀ, ਉਦੋਂ ਹੀ ਚੀਜ਼ਾਂ ਦਾ ਪਹਿਰਾ ਹਟਣਾ, ਉੱਥੇ ਹੀ ਚੀਜ਼ਾਂ ਛੱਡ ਕੇ ਦੌੜਦੀਆਂ ਜਦੋਂ ਸਿਰ ਵਿੱਚ ਧਾਰ ਪੈਂਦੀ ਹੈ। ਉਹ ਗੱਲ ਹੋਈ। ਗੁਲਾਬ ਕਹਿੰਦੀ, ਨਹਾਉਣ ਵਾਲਾ ਕੰਮ ਰਹਿਣ ਦਿਓ। ਉਹ ਮੰਨ ਨਹੀਂ ਸੀ ਰਹੀ ਜਾਣ ਲਈ, ਪਰ ਭੂਆ ਜੀ ਮੱਲੋ ਮੱਲੀ ਲੈ ਹੀ ਤੁਰੇ। ਨਹੀਂ ਪੁੱਤ, ਬਾਬੇ ਕਹਿੰਦੇ ਆ ਸੁੱਚੇ ਹੋ ਕੇ ਆਓ ਮੇਰੇ ਦਰਬਾਰ ਰਹਾ ਕੇ, ਬਸ ਮਾੜੀ ਜਿਹੀ ਹਿੰਮਤ ਕਰ, ਕਿਤੇ ਦੇਰ ਲੱਗਣੀ ਹੈ, ਚੱਲ ਮੇਰੀ ਧੀ। ਉੱਪਰੋਂ ਪਹਾੜੀ 'ਚ ਚਸ਼ਮਾ ਵਹਿ ਰਿਹਾ ਸੀ। ਹਲਕੇ ਹਨੇਰੇ ਵਿੱਚ ਵੀ ਪਾਣੀ ਦੀ ਹੇਠਾਂ ਡਿੱਗਦੀ ਮੋਟੀ ਧਾਰ ਦੁੱਧ ਵਾਂਗ ਚਿੱਟੀ ਭਾਅ ਮਾਰ ਰਹੀ ਸੀ। ਭੂਆ ਜੀ ਪਾਣੀ ਦੀ ਟੁੱਬਲੀ ਤੋਂ ਪਰੇ ਖੜ੍ਹੇ ਹੋ ਗਏ। ਮੈਂ ਗੁਲਾਬ ਦਾ ਹੱਥ ਫੜ ਕੇ ਹੌਲੀ-ਹੌਲੀ ਅੱਗੇ ਨੂੰ ਵਧਿਆ। ਹਾਏ ਜੁਗਨੂ, ਦੇਖ ਪਾਣੀ ਕਿੰਨਾ ਠੰਡਾ, ਹਾਏ ਮੇਰੀ ਤਾਂ ਜਾਨ ਨਿਕਲ ਜਾਊ, ਮੈਂ ਨਹੀਂ ਨਹਾਉਂਦੀ। ਪਾਣੀ 'ਚ ਪੈਰ ਰੱਖਦੀ ਗੁਲਾਬ ਫਿਰ ਅੜ ਗਈ। ਦੇਖ ਲੋਕ ਫਟਾਫਟ ਕਿੱਦਾਂ ਨਹਾਈ ਜਾਂਦੇ ਆ, ਆ ਉਰੇ ਨੂੰ, ਕਹਿ ਕੇ ਮੈਂ ਗੁਲਾਬ ਨੂੰ ਬਾਂਹ ਤੋਂ ਫੜਿਆ ਤੇ ਜ਼ੋਰ ਨਾਲ ਸਿਰ ਹੇਠਾਂ ਕੀਤਾ। ਗੁਲਾਬ ਨੇ ਮੈਨੂੰ ਭਿਉਂ ਦਿੱਤਾ। ਦੂਜੀ ਵਾਰੀ ਬੈ ਮੈਂ ਜ਼ੋਰ ਨਾਲ ਉਹਨੂੰ ਧਾਰ ਹੇਠਾਂ ਕਰੀ ਰੱਖਿਆ। ਉਹਨੇ ਘਬਰਾ ਕੇ ਇੱਧਰ ਉੱਧਰ ਹੱਥ ਮਾਰੇ ਤੇ ਮੈਨੂੰ ਘੁੱਟ ਕੇ ਜੱਫੀ ਪਾ ਲਈ। ਬਸ ਬਸ ਜੁਗਨੂ ਬਸ, ਉਹ ਸਿਰ ਛੰਡਦੀ ਹੋਈ ਬੋਲੀ। ਬਾਂਸਾਂ ਦੇ ਝੁੰਡ ਓਹਲੇ ਲਿਜਾ ਕੇ ਭੂਆ ਜੀ ਗੁਲਾਬ ਦੇ ਕੱਪੜੇ ਬਦਲਣ ਲੱਗੇ। ਮੈਂ ਜਿਉਂ ਸ਼ੂਟ ਵੱਟੀ ਕਮਰੇ ਵਿੱਚ ਆ ਕੇ ਦੂਜੀ ਪੈਂਟ ਕਮੀਜ਼ ਪਾਈ ਤੇ ਲੰਗਰ 'ਚ ਜਾ ਕੇ ਚਾਹ ਪੀਣ ਲੱਗਾ। ਜਦੋਂ ਅਸੀਂ ਵੱਡੀ ਸਮਾਧ ਉੱਤੇ ਆਏ, ਉੱਥੋਂ ਦਾ ਡਰਾਉਣਾ ਦ੍ਰਿਸ਼ ਦੇਖ ਕੇ ਮੇਰਾ ਦਿਲ ਦਹਿਲ ਗਿਆ। ਇੱਕ ਥੜ੍ਹੇ ਉੱਪਰ ਕਈ ਨੌਜਵਾਨ ਕੁੜੀਆਂ ਬੈਠੀਆਂ ਸਿਰ ਮਾਰ ਰਹੀਆਂ ਸੀ ਤੇ ਉਹਨਾਂ ਦਾ ਬੁਰਾ ਹਾਲ ਬਣਿਆ ਹੋਇਆ ਸੀ। ਸਿਰਾਂ ਦੇ ਵਾਲ ਗਲਾਂ ਵਿੱਚ ਪਏ ਹੋਏ ਸੀ। ਐਨੀ ਠੰਡ ਵਿੱਚ ਵੀ ਉਹ ਪਸੀਨੇ ਨਾਲ ਭਿੱਜੀਆਂ ਹੋਈਆਂ ਸੀ।
ਮੱਚਦੇ ਧੂਣੇ ਦੇ ਸੇਕ ਨਾਲ ਉਹਨਾਂ ਦੇ ਮੂੰਹ ਲਾਲ ਸੂਹੇ ਹੋਏ ਪਏ ਸੀ। ਦੋ ਅੱਧਖੜ ਉਮਰ ਦੇ ਆਦਮੀ ਮੋਰ ਪੰਖੀ ਚੌਰ ਨਾਲ ਉਹਨਾਂ ਦਾ ਹੱਥ ਹੌਲਾ ਕਰ ਰਹੇ ਸੀ। ਕਈ ਕੁੜੀਆਂ ਖੇਲਣ ਤੋਂ ਵਿਹਲੀਆਂ ਹੋ ਕੇ ਇੱਕ ਪਾਸੇ ਹੱਥ ਜੋੜੀ ਬੈਠੀਆਂ। ਉਹ ਥੱਕ ਗਈਆਂ ਹੋਣਗੀਆਂ ਜਾਂ ਉਹਨਾਂ ਨੂੰ ਚਿੰਬੜੀਆਂ ਚੀਜ਼ਾਂ ਛੱਡ ਕੇ ਦੌੜ ਗਈਆਂ ਹੋਣਗੀਆਂ। ਮੈਂ ਭੂਆ ਜੀ ਕੋਲ ਖੜ੍ਹੀ ਗੁਲਾਬ ਦੇ ਚਿਹਰੇ ਵੱਲ ਗਹੁ ਨਾਲ ਦੇਖਿਆ। ਇਸ ਦਹਿਸ਼ਤ ਭਰੇ ਦ੍ਰਿਸ਼ ਨੂੰ ਦੇਖ ਕੇ ਉਹ ਸਹਿਮ ਗਈ ਸੀ ਤੇ ਉਹਦੇ ਮੱਥੇ ਉੱਪਰ ਪਸੀਨੇ ਦੇ ਕਣ ਪੁਲਮ ਆਏ ਸਨ। ਉਹਨੇ ਭੂਆ ਜੀ ਦੀ ਬਾਂਹ ਨੂੰ ਘੁੱਟ ਕੇ ਫੜਿਆ ਹੋਇਆ ਸੀ ਤੇ ਤਹਿ ਕੇ ਸਿਰ ਮਾਰ ਰਹੀਆਂ ਕੁੜੀਆਂ ਵੱਲ ਦੇਖ ਰਹੀ ਸੀ। ਚੱਲ ਮੇਰੀ ਧੀ, ਮੱਥਾ ਟੇਕ ਲੈ। ਚੱਲ ਪੁੱਤ, ਡਰੀਦਾ ਨਹੀਂ ਹੁੰਦਾ, ਗਾਂਹ ਹੋ। ਭੂਆ ਜੀ ਧਿੰਗੋ ਜੋਰੀ ਗੁਲਾਬ ਨੂੰ ਅਗਾਂਹ ਤੋਰ ਰਹੇ ਸੀ, ਪਰ ਉਹ ਪੈਰ ਪਿੱਛੇ ਨੂੰ ਖਿੱਚ ਰਹੀ ਸੀ। ਚੱਲ ਬਈ ਚੱਲ ਬੱਚਾ, ਮਨ ਦੇ ਪਾਪ ਧੋ ਲੈ, ਆ ਜਾ ਬੀਬੀ। ਇੱਕ ਅੱਧਖੜ ਆਦਮੀ ਨੇ ਮੋਰ ਪੰਖੀ ਚੌਰ ਗੁਲਾਬ ਵੱਲ ਉਲਾਰਿਆ। ਉਹਨੇ ਭਾਂਪ ਲਿਆ ਸੀ ਗੁਲਾਬ ਨੂੰ। ਗੁਲਾਬ ਇੱਕਦਮ ਭੁੜਕੀ ਤੇ ਥੜ੍ਹੇ ਉੱਪਰ ਜਾ ਚੜ੍ਹੀ। ਉਹ ਅਵਾ ਤਵਾ ਬੋਲਣ ਲੱਗੀ, ਐਵੇਂ ਊਟ ਪਟਾਂਗ, ਮੈਂ ਖਾ ਜਾਊਂਗੀ ਸਾਰੇ ਟੱਬਰ ਨੂੰ। ਪ੍ਰੀਤਮ ਸਿਉਂ ਦੀ ਜਾਨ ਮੇਰੀ ਮੁੱਠੀ 'ਚ ਆ, ਉਹਦਾ ਲਹੂ ਬਹਾਊਂ ਨਾਲੀਆਂ ਵਿੱਚ, ਮੈਂ ਅੱਗ ਲਾ ਦੂੰ ਸਾਰਿਆਂ ਨੂੰ, ਸ਼ਰਾਬੀ ਸੱਤੇ ਨੂੰ ਵੀ। ਜੁਗਨੂ ਪਾਣੀ ਪਾ। ਬਾਲਟੀਆਂ ਭਰ ਭਰ ਬੋਲਦੀ ਬੋਲਦੀ ਉਹ ਬਹਿ ਗਈ ਤੇ ਸਿਰ ਮਾਰਨ ਲੱਗੀ। ਉਹਦੇ ਗਿੱਲੇ ਵਾਲਾਂ 'ਚ ਹੀ ਉਹਦਾ ਮੂੰਹ ਗੁਆਚ ਗਿਆ। ਉਹ ਆਪਣੇ ਹੱਥ ਇੱਟਾਂ ਦੇ ਫਰਸ਼ ਉੱਤੇ ਮਾਰਨ ਲੱਗੀ ਤੇ ਪੂਰੇ ਜੋਸ਼ ਨਾਲ ਸਿਰ ਘੁਮਾਉਣ ਲੱਗੀ। ਗੁਲਾਬ ਘੰਟੇ ਤੋਂ ਉੱਪਰ ਸਮੇਂ ਤੱਕ ਖੇਲਦੀ ਰਹੀ। ਕਈ ਕੁੜੀਆਂ ਖੇਲਣ ਬੈਠੀਆਂ ਤੇ ਥੱਕ ਹਾਰ ਕੇ ਚਲੀਆਂ ਗਈਆਂ। ਗੁਲਾਬ ਨੇ ਤਾਂ ਬਹੁਤ ਚਿਰ ਲਾਇਆ। ਜਦੋਂ ਪੂਰੀ ਤਰ੍ਹਾਂ ਹੰਭ ਗਈ, ਫਿਰ ਹੀ ਖੇਲਣੋਂ ਹਟੀ। ਮੈਂ ਤੇ ਭੂਆ ਜੀ ਨੇ ਸਹਾਰਾ ਦੇ ਕੇ ਉਹਨੂੰ ਉਠਾਇਆ ਤੇ ਬੁਰੇ ਹਾਲ ਹੋਈ ਨੂੰ ਕਮਰੇ ਵਿੱਚ ਲੈ ਆਏ। ਜੁਗਨੂ ਕਾਕਾ, ਘਬਰਾ ਨਾ, ਬਸ ਪੰਜ ਛੇ ਦਿਨਾਂ 'ਚ ਗੁਲਾਬ ਨੇ ਠੀਕ ਹੋ ਜਾਣਾ। ਭੂਆ ਜੀ ਨੇ ਮੇਰੇ ਡਰੇ ਹੋਏ ਚਿਹਰੇ ਵੱਲ ਦੇਖ ਕੇ ਸ਼ਾਇਦ ਇਹ ਗੱਲ ਕਹੀ ਸੀ। ਨਹੀਂ ਭੂਆ ਜੀ, ਮੈਂ ਤਾਂ ਸੋਚਦਾ ਸੀ ਆਪਣੀ ਗੁਲਾਬ ਨੂੰ ਕੀ ਹੋਈ ਜਾਂਦਾ। ਬੱਚਿਆ, ਜਿਨ੍ਹਾਂ ਨੂੰ ਬਾਹਲੀਆਂ ਚੀਜ਼ਾਂ ਚਿੰਬੜੀਆਂ ਹੁੰਦੀਆਂ, ਐ ਨਹੀਂ ਬੁਰਾ ਹਾਲ ਕਰਦੀਆਂ। ਉਹ ਬੰਦੇ ਦਾ ਬਸ ਠੀਕ ਹੋ ਜਾਣਾ ਹੁਣ ਗੁਲਾਬ ਨੇ, ਕਹਿੰਦੀ ਭੂਆ ਜੀ ਨੇ ਡੋਲੂ 'ਚ ਦੁੱਧ ਦਾ ਗਲਾਸ ਭਰ ਕੇ ਗੁਲਾਬ ਦੇ ਬੁੱਲ੍ਹਾਂ ਨੂੰ ਲਾਇਆ। ਜੁਗਨੂ, ਤੂੰ ਕਾਕਾ ਤੇਲ ਲੈ ਕੇ ਗੁਲਾਬ ਦੀਆਂ ਪਿੰਨੀਆਂ ਨੂੰ ਝੱਸ ਲਿਆ, ਮੈਂ ਸਿਰ 'ਚ ਪਾਵਾਂ ਤੇਲ। ਪਹਿਲਾਂ ਮੈਂ ਲੱਤਾਂ ਦੀ ਮਾਲਿਸ਼ ਕੀਤੀ, ਫਿਰ ਗੁਲਾਬ ਦੀਆਂ ਬਾਹਾਂ ਨੂੰ ਤੇਲ ਮਲਿਆ। ਮੈਨੂੰ ਲੰਗਰ 'ਚੋਂ ਰੋਟੀ ਲਿਆਉਣ ਲਈ ਭੇਜ ਕੇ ਭੂਆ ਜੀ ਨੇ ਗੁਲਾਬ ਦੀ ਪਿੱਠ ਦੀ ਮਾਲਿਸ਼ ਕੀਤੀ। ਰਾਤ ਨੂੰ ਇੱਕ ਦੌਰਾ ਪਿਆ ਗੁਲਾਬ ਨੂੰ। ਮੈਂ ਤੇ ਭੂਆ ਜੀ ਨੇ ਹੱਥਾਂ ਪੈਰਾਂ ਦੀ ਮਾਲਿਸ਼ ਕਰਕੇ ਅਗਲੇ ਦਿਨ ਫਿਰ ਦੁੱਧ ਧਾਰ ਹੇਠਾਂ ਗੁਲਾਬ ਨੂੰ ਨੁਹਾਇਆ। ਉਸੇ ਤਰ੍ਹਾਂ ਗੁਲਾਬ ਦਾ ਬੁਰਾ ਹਾਲ ਹੋਇਆ ਖੇਲਣ ਕਰਕੇ। ਉਹਨੂੰ ਮੈਂ ਤੇ ਭੂਆ ਜੀ ਸਹਾਰਾ ਦੇ ਕੇ ਕਮਰੇ ਵਿੱਚ ਲਿਆਏ। ਜੁਗਨੂ ਪੁੱਤ, ਪਹਿਲਾਂ ਤਾਂ ਤੇਲ ਝੱਸ ਗੁਲਾਬ ਦੇ ਸਿਰ ਵਿੱਚ, ਫਿਰ ਲੱਤਾਂ ਬਾਹਾਂ ਦੀ ਮਾਲਿਸ਼ ਕਰੀਂ।
ਜੁਗਨੂ ਪੁੱਤ, ਪਹਿਲਾਂ ਤਾਂ ਤੇਲ ਝੱਸ ਗੁਲਾਬ ਦੇ ਸਿਰ ਵਿੱਚ, ਫਿਰ ਲੱਤਾਂ ਬਾਹਾਂ ਦੀ ਮਾਲਿਸ਼ ਕਰੀਂ ਕੱਲ੍ਹ ਵਾਂਗ। ਮੈਂ ਦੀਵਾਨ ਸੁਣ ਆਵਾਂ, ਲੰਗਰ 'ਚੋਂ ਪ੍ਰਸ਼ਾਦਾ ਲੈ ਆਈਂ। ਭੂਆ ਜੀ ਕਹਿ ਕੇ ਦੀਵਾਨ ਸੁਣਨ ਚਲੇ ਗਏ। ਸਾਡੇ ਨਾਲ ਵਾਲੇ ਕਮਰੇ ਦੀਆਂ ਬੁੜੀਆਂ ਕੱਲ੍ਹ ਦੀਆਂ ਹੀ ਤਿਆਰ ਕਰਦੀਆਂ ਸੀ ਭੂਆ ਜੀ ਨੂੰ ਦੀਵਾਨ 'ਚ ਜਾਣ ਲਈ। ਪਿੱਠ ਵੀ ਤਾਂ ਮਲਣੀ ਆ, ਕਹਿੰਦਿਆਂ ਗੁਲਾਬ ਨੇ ਹੌਲੀ-ਹੌਲੀ ਆਪਣੀ ਕਮੀਜ਼ ਨੂੰ ਫੜ ਕੇ ਉੱਪਰ ਚੁੱਕਿਆ। ਮੈਂ ਤ੍ਰਭਕ ਕੇ ਬੰਦ ਦਰਵਾਜ਼ੇ ਵੱਲ ਵੇਖਿਆ ਤੇ ਉਸੇ ਤਰ੍ਹਾਂ ਦੀ ਮਾਲਿਸ਼ ਕਰਨ ਲੱਗਾ। ਤੇਰੇ ਹੱਥਾਂ ਨੂੰ ਕੀ ਹੋ ਗਿਆ ਜੁਗਨੂ? ਜਾਨ ਹੀ ਹੈ ਨਹੀਂ। ਹੇਠਾਂ ਬਹਿ ਕੇ ਮੇਰੇ ਢਿੱਡ ਨੂੰ ਮਲ, ਜਿੱਦਾਂ ਮੰਮੀ ਮਲਦੀ ਐ, ਚੱਜ ਨਾਲ ਮਲ ਤਾਂ ਸਹੀ। ਗੁਲਾਬ ਹੌਲੀ-ਹੌਲੀ ਬੋਲ ਰਹੀ ਸੀ ਦੁਖੀ ਆਵਾਜ਼ ਵਿੱਚ। ਮੇਰੇ ਹੱਥਾਂ ਵਿੱਚ ਜਾਨ ਨਹੀਂ ਸੀ ਰਹੀ। ਗੁਲਾਬ ਨੂੰ ਝੱਟ ਪਤਾ ਲੱਗ ਗਿਆ। ਗੁਲਾਬ ਕੰਬਲ ਲੈ ਕੇ ਪੈ ਗਈ ਤੇ ਮੈਨੂੰ ਲੱਤਾਂ ਘੁੱਟਣ ਲਈ ਕਿਹਾ। ਜਿੱਥੇ-ਜਿੱਥੇ ਕਹਿੰਦੀ ਰਹੀ, ਮੈਂ ਘੁੱਟਦਾ ਰਿਹਾ। ਉਹਦੇ ਪਿੰਡੇ ਦਾ ਹਾਲ ਬਹੁਤਾ ਬੁਰਾ ਹੋਇਆ ਸੀ ਖੇਲਦੀ ਦਾ। ਪਿੰਡੇ ਦੀ ਪੋਰ-ਪੋਰ ਦੁਖਦੀ ਸੀ। ਮੈਂ ਉਹਦੇ ਪਿੰਡੇ ਨੂੰ ਘੁੱਟਦਾ ਰਿਹਾ ਤੇ ਉਹ ਸੌਂ ਗਈ। ਮੰਮੀ, ਤੂੰ ਸੁੱਤੀ ਰਹਿ, ਮੈਂ ਤੇ ਜੁਗਨੂ ਚੌਂਕੀ ਭਰ ਆਉਂਦੇ ਆਂ। ਤੜਕੇ ਸਭ ਤੋਂ ਪਹਿਲਾਂ ਉੱਠ ਕੇ ਗੁਲਾਬ ਤੌਲੀਆ ਤੇ ਕੱਪੜੇ ਚੁੱਕ ਕੇ ਤਿਆਰ ਹੋ ਗਈ। ਹਈ ਸ਼ਾਵਾ ਮੇਰੀ ਧੀ ਦੀ, ਜੈ ਹੋਵੇ ਬਾਬਿਆਂ ਦੀ। ਭੂਆ ਉੱਠ ਕੇ ਬੈਠਦੀ ਹੋਈ ਖੁਸ਼ੀ ਵਿੱਚ ਬੋਲੀ, ਜੁਗਨੂ ਉੱਠ ਵੇ, ਦੇਖ ਆਪਣੀ ਗੁਲਾਬ ਨੂੰ ਬਾਬਿਆਂ ਨੇ ਠੀਕ ਕਰਤਾ। ਗੁਲਾਬ ਮੈਨੂੰ ਲੈ ਕੇ ਦੁੱਧ ਧਾਰ ਵੱਲ ਤੁਰ ਪਈ। ਗੁਲਾਬ, ਅਜੇ ਤਾਂ ਹਨੇਰਾ ਹੀ ਬਹੁਤ ਆ, ਠਹਿਰ ਕੇ ਚੱਲਣਾ ਸੀ। ਤੈਨੂੰ ਡਰ ਲੱਗਦਾ? ਲਿਆ ਮੈਂ ਤੇਰਾ ਹੱਥ ਫੜ ਲਵਾਂ। ਗੁਲਾਬ ਨੇ ਮੇਰਾ ਹੱਥ ਫੜ ਲਿਆ। ਫਿਰ ਉਹਨੇ ਆਪਣਾ ਕੰਬਲ ਅੱਧਾ ਮੇਰੇ ਉੱਤੇ ਦੇ ਦਿੱਤਾ। ਇਸ ਲਈ ਕਿਤੇ ਠੰਡ ਰੁਕਦੀ ਆ ਜਾਂ ਮੇਰੇ ਨਾਲ। ਅਸੀਂ ਫਸ ਕੇ ਹੌਲੀ-ਹੌਲੀ ਤੁਰਨ ਲੱਗੇ। ਦੁੱਧ ਧਾਰ ਕੋਲ ਜਾ ਕੇ ਮੈਂ ਗੁਲਾਬ ਨੂੰ ਕਿਹਾ, ਅੱਜ ਨਹੀਂ ਮੈਂ ਨਹਾਉਣਾ, ਤੂੰ ਕੱਲੀ ਨਹਾ, ਤੈਨੂੰ ਪਤਾ ਨਹੀਂ ਜੇ ਮੈਂ ਡਿੱਗ ਪਈ ਪੱਥਰਾਂ ਉੱਤੇ, ਲਾਹ ਤੂੰ ਕੱਪੜੇ। ਉਹ ਔਖੀ ਹੋ ਕੇ ਰੋਹਬ ਨਾਲ ਬੋਲੀ। ਉਹ ਮੈਨੂੰ ਫੜ ਕੇ ਹੀ ਦੁੱਧ ਧਾਰ ਹੇਠਾਂ ਹੋਈ। ਬਾਂਸਾਂ ਦੀ ਝਿੜੀ 'ਚ ਕੱਪੜੇ ਬਦਲ ਕੇ ਜਦੋਂ ਉਹ ਮੁੜੀ, ਉਹ ਠੰਡ ਨਾਲ ਕੰਬ ਰਹੀ ਸੀ। ਆਲੇ-ਦੁਆਲੇ ਪਹਾੜੀਆਂ ਉੱਪਰ ਚਾਨਣ ਪਸਰਨ ਲੱਗਾ ਸੀ। ਕੋਈ-ਕੋਈ ਜਨੌਰ ਬੋਲਣ ਲੱਗਾ ਸੀ। ਲੋਕ ਹੌਲੀ-ਹੌਲੀ ਆਉਣੇ ਸ਼ੁਰੂ ਹੋ ਗਏ ਸੀ। ਕੰਬਲ ਦੇ ਵਿੱਚ ਗੁਲਾਬ ਮੈਨੂੰ ਜੱਫੀ ਪਾ ਕੇ ਬੈਠੀ ਸੀ। ਤੂੰ ਹੁਣ ਠੀਕ ਲੱਗਦੀ ਐਂ, ਹੈ ਨਾ? ਹਾਂ, ਮੈਂ ਠੀਕ ਹੀ ਸੀ। ਮੈਂ ਨਹੀਂ ਹੁਣ ਸਮਾਧ 'ਤੇ ਜਾਣਾ, ਮੈਨੂੰ ਕੁਛ ਨਹੀਂ ਹੋਇਆ। ਗੁਲਾਬ ਆਪਣਾ ਮੂੰਹ ਮੇਰੀ ਛਾਤੀ 'ਚ ਲੁਕਾਉਂਦੀ ਬੋਲੀ। ਕਮਰੇ ਵਿੱਚ ਆਏ ਤਾਂ ਭੂਆ ਜੀ ਸਾਨੂੰ ਲੈ ਕੇ ਸਮਾਧ 'ਤੇ ਆ ਗਏ। ਕੱਲ੍ਹ ਤੇ ਪਰਸੋਂ ਵਾਂਗ ਗੁਲਾਬ ਬੋਲੀ ਨਹੀਂ ਤੇ ਥੜ੍ਹੇ ਉੱਪਰ ਬਹਿ ਕੇ ਮੇਰੇ ਵੱਲ ਦੇਖਦੀ ਰਹੀ। ਫਿਰ ਹੌਲੀ-ਹੌਲੀ ਸਿਰ ਮਾਰਨ ਲੱਗੀ। ਭੂਆ ਜੀ ਹੱਥ ਜੋੜ ਕੇ ਮੇਰੇ ਕੋਲ ਆ ਬੈਠੇ ਤੇ ਮੂੰਹ ਵਿੱਚ ਪਾਠ ਕਰਨ ਲੱਗੇ। ਛੇਤੀ ਹੀ ਗੁਲਾਬ ਖਿਲਣੋਂ ਹਟ ਗਈ ਤੇ ਹੌਲੀ-ਹੌਲੀ ਖਿਸਕਦੀ ਥੜ੍ਹੇ ਤੋਂ ਹੇਠਾਂ ਆ ਗਈ। ਮੈਂ ਤੇ ਭੂਆ ਜੀ ਉਹਨੂੰ ਲੈ ਕੇ ਕਮਰੇ ਵਿੱਚ ਆ ਗਏ। ਪੰਜਵੀਂ ਚੌਂਕੀ 'ਤੇ ਗੁਲਾਬ ਬਿਲਕੁਲ ਠੀਕ ਸੀ। ਉਹਦੇ ਮੂੰਹ ਦੀ ਦਿੱਖ ਹੀ ਬਦਲ ਗਈ ਸੀ। ਅੱਖਾਂ ਦੀ ਚਮਕ ਹੋਰ ਹੋ ਗਈ ਸੀ ਤੇ ਉਹ ਹੁਣ ਹੱਸ-ਹੱਸ ਗੱਲਾਂ ਕਰ ਰਹੀ ਸੀ। ਭੂਆ ਜੀ ਬਾਬੇ ਦਾ ਲੱਖ ਲੱਖ ਸ਼ੁਕਰ ਮਨਾ ਰਹੇ ਸੀ।
ਜਦੋਂ ਅਸੀਂ ਆਖਰੀ ਦਿਨ ਤੁਰੇ, ਭੂਆ ਜੀ ਨੇ ਪੰਜ ਸੌ ਦੀ ਅਰਦਾਸ ਕਰਾਈ। ਪਿੰਡ ਪਹੁੰਚੇ ਤਾਂ ਪਿੰਡ ਸ਼ਾਇਦ ਹੀ ਕੋਈ ਬੁੜੀ ਬਚੀ ਹੋਵੇ ਜਿਹੜੀ ਗੁਲਾਬ ਨੂੰ ਦੇਖਣ ਨਾ ਆਈ ਹੋਵੇ। ਭੂਆ ਜੀ ਨੇ ਅਖੰਡ ਪਾਠ ਕਰਾਇਆ। ਭਜਨ ਭਾਜੀ, ਉਹਦੇ ਬੱਚੇ ਤੇ ਵੱਡੇ ਬੇਜੀ ਵੀ ਆਏ। ਸਾਰੀ ਰਿਸ਼ਤੇਦਾਰੀ ਸੱਦੀ ਸੀ। ਵੱਡੇ ਪ੍ਰਾਹੁਣੇ ਨੂੰ ਨਹੀਂ ਸੱਦਿਆ। ਉਹਨਾਂ 'ਚੋਂ ਕੋਈ ਦਿਸਦਾ ਹੀ ਨਹੀਂ ਸੀ। ਭਜਨ ਭਾਜੀ ਭੂਆ ਨੂੰ ਪੁੱਛਣ ਲੱਗੇ। ਨਹੀਂ, ਉਹਨਾਂ ਨੂੰ ਨਹੀਂ ਸੱਦਿਆ। ਮੈਂ ਤਾਂ ਬਾਬੇ ਦੇ ਦਰਬਾਰ ਫੈਸਲਾ ਕਰਕੇ ਆਈ ਹਾਂ। ਭਜਨ, ਬਸ ਬਈ, ਮੈਂ ਤਾਂ ਹਾਰ ਗਈ। ਮੈਨੂੰ ਧੀ ਦੀ ਜਾਨ ਨਾਲੋਂ ਵੱਧ ਕੇ ਕੁਛ ਨਹੀਂ। ਮੈਂ ਸੁਨੇਹਾ ਭੇਜਤਾ ਸੀ ਪ੍ਰੀਤਮ ਦੀ ਮਾਂ ਨੂੰ ਭਈ ਜਿੱਥੇ ਮਰਜ਼ੀ ਆ ਵਿਆਹ ਮੰਗ ਲਵੇ। ਭਰਾਵਾ, ਮੈਂ ਕੁੜੀ ਗਵਾਉਣੀ ਆ ਹੱਥੋਂ? ਭੂਆ ਜੀ ਪਿਛਲੀ ਬੈਠਕ ਵਿੱਚ ਬੈਠੇ ਹੌਲੀ-ਹੌਲੀ ਬੋਲ ਰਹੇ ਸੀ। ਆਹ ਤਾਂ ਤੂੰ ਬੜਾ ਹੀ ਚੰਗਾ ਕੀਤਾ ਭੈਣ। ਬੇਜੀ ਨੇ ਬਥੇਰਾ ਤੁਹਾਨੂੰ ਕਿਹਾ ਸੀ, ਤੁਸੀਂ ਉਦੋਂ ਗੱਲ ਨਹੀਂ ਸੀ ਮੰਨੀ। ਭਜਨ ਭਾਜੀ ਖੁਸ਼ ਹੋ ਕੇ ਬੋਲੇ। ਤਕਾਲਾਂ ਪਈਆਂ ਤੇ ਭਜਨ ਭਾਜੀ ਨੇ ਜਦੋਂ ਗੱਡੀ ਕੱਢ ਕੇ ਸੜਕ 'ਤੇ ਖੜ੍ਹੀ ਕੀਤੀ ਤਾਂ ਵੱਡੇ ਬੇਜੀ ਨੇ ਮੈਨੂੰ ਕੋਲ ਸੱਦਿਆ ਤੇ ਮੇਰੇ ਮੋਢੇ ਨੂੰ ਪਿਆਰ ਨਾਲ ਪਲੋਸ ਤੇ ਕਹਿਣ ਲੱਗੇ, ਪੁੱਤ, ਤੈਂ ਹੁਣ ਇੱਥੇ ਹੀ ਰਹਿਣਾ ਆਪਣੀ ਭੂਆ ਕੋਲ। ਇਹਨਾਂ ਨੂੰ ਵੀ ਲੋੜ ਆ ਬੰਦੇ ਦੀ। ਮਲਕੀਤ ਕੌਰ ਕਹਿੰਦੀ ਆ, ਅਸੀਂ ਨਹੀਂ ਭੇਜਣਾ ਜੁਗਨੂ ਨੂੰ। ਇਹ ਕੀ ਹੋਈ ਜਾਂਦਾ ਗੁਲਾਬ? ਮੈਨੂੰ ਕੀ ਪਤਾ, ਇਹ ਬੰਦੇ ਦੀ ਵੱਸ ਦੀ ਗੱਲ ਨਹੀਂ ਹੁੰਦੀ ਜੁਗਨੂ। ਗੁਲਾਬ ਹੱਸ ਕੇ ਬੋਲਦੀ, ਕਿਹੜੇ ਬੰਦੇ ਦੇ? ਮੈਂ ਵੀ ਹੱਸ ਕੇ ਕਿਹਾ, ਮੈਨੂੰ ਕੀ ਪਤਾ। ਗੁਲਾਬ ਨੂੰ ਕੋਈ ਗੱਲ ਨਹੀਂ ਆਈ ਤੇ ਉਹ ਖਿੜਖੜਾ ਕੇ ਹੱਸੀ ਤੇ ਦੂਜੇ ਕਮਰੇ ਵੱਲ ਨੂੰ ਦੌੜ ਗਈ। ਧੰਨਵਾਦ ਜੀ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ।